11 ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਨਿਊਜ਼ੀਲੈਂਡ ਗਏ ਗੁਰਦਾਸਪੁਰ ਦੇ ਪਿੰਡ ਪੁਲੇਚੱਕ ਦੇ ਨੌਜਵਾਨ ਗੁਰਚਰਨ ਸਿੰਘ ਨੇ ਆਪਣੀ ਕਾਬਲੀਅਤ ਦੀ ਬਦੌਲਤ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਪੜ੍ਹਾਈ ਤੋਂ ਬਾਅਦ ਅਫਸਰ ਦੇ ਵਜੋਂ ਨੌਕਰੀ ਹਾਸਲ ਕਰ ਲਈ ਤੇ ਉਸ ਨੂੰ ਨਿਊਜ਼ੀਲੈਂਡ ਦੀ ਰਾਜਧਾਨੀ ਵੈਲਿੰਗਟਨ ਵਿਖੇ ਜੇਲ੍ਹ ਅਫਸਰ ਦੇ ਤੌਰ ਤੇ ਨਿਯੁਕਤੀ ਮਿਲੀ ਹੈ। ਪਰ ਹੋਣੀ ਨੇ ਐਸੀ ਖੇਡ ਖੇਡੀ ਕਿ ਉਸ ਦਾ ਹੱਸਦਾ ਵਸਦਾ ਪਰਿਵਾਰ ਰੋਣ ਨੂੰ ਮਜਬੂਰ ਹੋ ਗਿਆ। 4 ਸਾਲ ਦੀ ਬੱਚੀ ਨੂੰ ਪਤਾ ਵੀ ਨਹੀਂ ਸੀ ਕਿ ਉਸ ਦੇ ਪਿਤਾ ਨਹੀਂ ਰਹੇ। 29 ਵਰਿਆਂ ਦੇ ਗੁਰਚਰਨ ਦੀ 25 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਉਸ ਵੇਲੇ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ, ਜਦੋਂ ਉਹ ਆਪਣੀ ਗੱਡੀ ਦੇ ਵਿੱਚ ਆਪਣੀ ਨੌਕਰੀ ਤੇ ਜਾ ਰਿਹਾ ਸੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਜਦਕਿ ਉਸ ਦੀ ਪਤਨੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਗੁਰਚਰਨ ਸਿੰਘ ਦੇ ਪਿਤਾ ਸੁੱਚਾ ਸਿੰਘ ਅਤੇ ਪਿੰਡ ਦੇ ਸਰਪੰਚ ਦੇ ਭਰਾ ਬਲਵਿੰਦਰ ਸਿੰਘ ਨੇ ਪ੍ਰਸ਼ਾਸਨ ਅਤੇ ਭਾਰਤ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਗੁਰਚਰਨ ਦੀ ਮ੍ਰਿਤਕ ਦੇਹ ਭਾਰਤ ਵਾਪਸ ਲਿਆਉਣ ਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਉਹ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕਣ।
ਲੜਕੇ ਦਾ ਨਾਮ ਗੁਰਚਰਨ ਸਿੰਘ ਸੀ, 2014 ਚ ਗਿਆ ਸੀ ਇੱਥੇ ਸਟੱਡੀ ਬੇਸ ਤੇ। ਬਾਅਦ ਚ 2020 ਚ ਵਾਪਸ ਆਇਆ ਸੀ। ਪਹਿਲਾਂ ਵੀ ਇੱਕ ਵਾਰੀ ਆਇਆ 18 ਚ, ਫਿਰ 20 ਚ ਵਾਪਸ ਆਇਆ, ਉਹਦੀ ਸ਼ਾਦੀ ਕਰਤੀ। ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਿਆ। ਹੁਣ ਫਿਰ 2024 1 ਨਵੰਬਰ ਨੂੰ ਵਾਪਸ ਗਏ ਸੀ ਉੱਥੇ, ਤੇ ਮੁੜ ਕੇ ਸਾਨੂੰ ਪਰਸੋਂ 25 ਤਰੀਕ ਨੂੰ ਪਤਾ ਲੱਗ ਗਿਆ, ਫੋਨ ਆਇਆ ਉੱਥੋਂ ਵੀ ਐਕਸੀਡੈਂਟ ਹੋ ਗਿਆ ਉਹਨਾਂ ਨੂੰ।
ਕਿੱਦਾਂ ਭਾਣਾ ਵਰਤਿਆ, ਕਿੱਦਾਂ ਐਕਸੀਡੈਂਟ ਹੋ ਗਿਆ?
ਪਤਾ ਨਹੀਂ, ਡਿਊਟੀ ਤੇ ਜਾਣ ਡੇ ਸੀ ਕਹਿੰਦੇ, ਸਾਨੂੰ ਤਾਂ ਉੱਥੋਂ ਉਹ ਦੱਸਿਆ ਉਹਨਾਂ ਨੇ।
ਕੀ ਕਰਦੇ ਸੀ ਉੱਥੇ?
ਉੱਥੇ ਇੱਥੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਸੀ।
ਕਿਹੜੀ ਪੋਸਟ ਤੇ ਸੀ?
ਹਾਂਜੀ।
ਕਿਹੜੀ ਪੋਸਟ ਤੇ ਸੀ?
ਉਹ ਤਾਂ ਜੇਲ੍ਹ ਅਫਸਰ ਦੱਸਣ ਡਿਆ ਸੀ ਉਹ ਵੀ ਜੇਲ੍ਹ ਅਫਸਰ ਭਰਤੀ ਹੋ ਗਿਆ।
ਮਤਲਬ ਪੜ੍ਹਾਈ ਦੌਰਾਨ ਹੀ ਸਿਲੈਕਟ ਹੋ ਗਏ?
ਹਾਂਜੀ, ਬਾਅਦ ਚ ਪਿਛਲੇ ਸਾਲ ਸਿਲੈਕਟ ਹੋਏ, ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਇਹ। ਹਾਂਜੀ, ਪਿਛਲੇ ਹਾਂਜੀ, ਟੈਸਟ ਦਿੱਤੇ, ਟੈਸਟ ਵਗੈਰਾ ਸਿਲੈਕਟ ਹੋ ਗਏ, ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ, ਫਿਰ ਇਹਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਉੱਥੇ।
ਟੈਸਟ ਵਗੈਰਾ ਦਿੱਤੇ ਸੀ?
ਸਿੰਘ ਹੈ, ਮੈਂ ਸਰਪੰਚ ਸਾਹਿਬ ਦਾ ਛੋਟਾ ਭਰਾ ਹਾਂ। ਤੇ ਅੱਜ ਉਹ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ, ਇਹ ਬਹੁਤ ਪਿੰਡ ਲਈ ਬਹੁਤ ਦੁਖਦਾਇਕ, ਬਹੁਤ ਵੱਡੀ ਸੱਟ ਪਿੰਡ ਨੂੰ ਲੱਗੀ ਹੈ। ਇਹਦੇ ਨਾਲ। ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਬੇਸ ਤੇ ਗਿਆ ਸੀ, ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ। ਇਹ ਸਾਨੂੰ ਮਾਣ ਪ੍ਰਾਪਤ ਹੋਇਆ ਸੀ। ਪਰ 2 ਦਿਨ ਪਹਿਲੇ ਅਨਫੋਰਚੂਨੇਟਲੀ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ, ਸਾਰਾ ਪਿੰਡ, ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਆ, ਬਹੁਤ ਸਦਮੇ ਵਿੱਚ ਹਨ ਸਾਰੇ ਹੁਣ।
ਇਸ ਕਰਕੇ ਅਸੀਂ ਜੋ ਕਾਰਵਾਈ, ਜੋ ਪ੍ਰੋਸੈਸ ਚੱਲ ਰਿਹਾ ਹੈ, ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਜੋ ਵਿਦੇਸ਼ ਮੰਤਰਾਲੇ, ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ, ਬਾਹਰੋਂ ਸਾਡੇ ਬੱਚਿਆਂ ਦੀ ਜੋ ਡੈੱਡ ਬਾਡੀ ਉਹ ਉਹਨੂੰ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ, ਕਿ ਉਹ ਇੱਥੋਂ ਫੋਨ ਕਰਕੇ ਜਾਂ ਕਿਸੇ ਵੀ ਤਰ੍ਹਾਂ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈੱਡ ਬਾਡੀ ਹੈ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ, ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨੂੰ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ।